ਉਹ ਰੋਕੀ ਬਾਈ, ਲੈ ਚੱਲ ਯਾਰ।
ਕਿੱਥੇ ਜਾਣਾ ਬਈ?
ਜਿੱਥੇ ਤੱਕ ਤੂੰ ਜਾਏਂਗਾ ਉੱਥੋਂ ਤੱਕ ਹੀ ਲੈ ਜਾ ਬਾਈ।
ਮੈਂ ਤਾਂ ਬਈ ਸ਼ਹਿਰ ਜਾਣਾ ਹੈ। ਤੂੰ ਵੀ ਬਈ ਸ਼ਹਿਰ ਜਾਣਾ ਹੈ?
ਹਾਂ।
ਪਰ ਬਈ ਇੱਕ ਗੱਲ ਦੱਸ, ਤੂੰ ਇੱਥੇ ਸਿਵਿਆਂ ਕੋਲੇ ਕੀ ਕਰਦਾ ਹੈ ਕੱਲਾ ਖੜਾ?
ਕਰਨਾ ਕੀ ਹੈ ਬਾਈ, ਮੈਂ ਇੱਥੇ ਹੀ ਰਹਿਣਾ ਹੈਗਾ।
ਤੂੰ ਬਈ ਇੱਥੇ ਹੀ ਰਹਿਣਾ ਹੈ? ਰਾਤ ਨੂੰ ਫਿਰ ਕਿੱਧਰ ਰਹਿਣਾ ਬਈ ਤੂੰ?
ਇਹ ਮੇਰਾ ਘਰ ਆ ਬਾਈ ਹੁਣ ਤਾਂ, ਬਾਕੀ ਮੈਂ ਰਾਤ ਨੂੰ ਵਗ ਜਾਣਾ ਹੁੰਨਾ ਆਪਣੇ ਦੋਸਤਾਂ ਕੋਲੇ, ਉਹਨਾਂ ਨੂੰ ਮਿਲਣ।
ਦੋਸਤਾਂ ਕੋਲੇ ਜਾਣਾ ਹੁੰਦਾ ਹੈ? ਦੋਸਤਾਂ ਕੋਲੇ ਕਿੱਥੇ ਜਾਣਾ ਹੁੰਦਾ ਤੂੰ?
ਜੋ ਸ਼ਹਿਰ ਵੱਲ ਸਿਵੇ ਨੇ ਮੇਰੇ ਦੋਸਤ, ਉੱਥੇ ਰਹਿੰਦੇ ਨੇ, ਮੈਂ ਉਹਨਾਂ ਕੋਲੇ ਚਲਿਆ ਜਾਣਾ ਹੁਣ ਉਹਨਾਂ ਨੂੰ ਮਿਲਣ।
ਗੱਲ ਸੁਣ, ਮੇਰਾ ਦਿਮਾਗ ਨਾ ਖਰਾਬ ਕਰ। ਜਿੱਥੇ ਤੇਰਾ ਘਰ ਹੈ ਮੈਂ ਤੈਨੂੰ ਉੱਥੇ ਛੱਡ ਦਿੰਦਾ। ਮੈਨੂੰ ਲੱਗਦਾ ਤੈਨੂੰ ਡਰ ਪੈ ਗਿਆ, ਤਾਂ ਹੀ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਹੈ।
ਨਾ ਬਾਈ, ਡਰਿਆ ਨਹੀਂ ਮੈਂ, ਮੇਰਾ ਵੀ ਇੱਕ ਪਰਿਵਾਰ ਸੀ, ਮੈਂ ਵਿਛੜ ਗਿਆ ਆਪਦੇ ਪਰਿਵਾਰ ਤੋਂ ਯਾਰ।
ਵਿਛੜ ਗਿਆ? ਇਹੋ ਜਿਹੀ ਕੀ ਗੱਲ ਹੋ ਗਈ?
ਹਾਂ, ਵਿਛੜਨ ਦਾ ਕਾਰਨ ਤਾਂ ਮੇਨ ਮੌਤ ਹੀ ਹੁੰਦੀ ਆ ਬਾਈ।
ਇਹ ਤਾਂ ਬਈ ਬਾਹਲਾ ਮਾੜਾ ਹੋਇਆ। ਚੱਲ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਕਿੰਨਾਂ ਦੀ ਆਤਮਾ ਨੂੰ?
ਤੁਹਾਡੇ ਪਰਿਵਾਰ ਵਾਲੇ ਜਿਨ੍ਹਾਂ ਦੀ ਮੌਤ ਹੋਈ ਹੈ।
ਓਏ ਭਰਾਵਾ, ਕਿਉਂ ਮਾਰਦਾ ਮੇਰੇ ਪਰਿਵਾਰ ਵਾਲਿਆਂ ਨੂੰ? ਉਹ ਤਾਂ ਵਧੀਆ ਤੰਦਰੁਸਤ ਨੇ, ਹੱਸਦੇ ਖੇਡਦੇ ਨੇ।
ਪਰ ਤੂੰ ਤਾਂ ਕਹਿੰਦਾ ਸੀ ਯਾਰ ਮੌਤ ਹੋ ਗਈ ਯਾਰ ਉਹਨਾਂ ਦੀ।
ਹਾਂ, ਮੇਰੇ ਪਰਿਵਾਰ ਵਾਲੇ ਤਾਂ ਠੀਕ ਨੇ, ਮੌਤ ਤਾਂ ਮੇਰੀ ਹੋਈ ਐ।
ਬਸ ਯਾਰ ਮੈਂ ਤਾਂ ਜਾਨਾ ਯਾਰ, ਮਜ਼ਾਕ ਦੀ ਵੀ ਯਾਰ ਹੱਦ ਹੁੰਦੀ ਹੈ ਕੋਈ ਯਾਰ।
ਓਏ ਨਹੀਂ ਬਾਈ, ਮਰਿਆ ਹੋਇਆ ਆਦਮੀ ਕਦੇ ਵੀ ਮਜ਼ਾਕ ਨਹੀਂ ਕਰਦਾ ਹੁੰਦਾ।
ਅੱਛਾ ਯਾਰ, ਤੂੰ ਭੂਤ ਹੈ? ਓਏ ਮਰੇ ਜਾਂਦਾ, ਭੂਤ ਹੈ ਤੂੰ?
ਹਾਂ।
ਪਰ ਤੂੰ ਤਾਂ ਯਾਰ ਮੈਨੂੰ ਦਿਸੀ ਜਾਂਦਾ, ਭੂਤ ਤਾਂ ਯਾਰ ਕਹਿੰਦੇ ਦਿਖਦੇ ਨਹੀਂ ਹੁੰਦੇ, ਤੂੰ ਤਾਂ ਯਾਰ ਮੈਨੂੰ ਹੀ ਦਿਸੀ ਜਾਂਦਾ।
ਕਿਉਂ, ਭੂਤ ਦਿਸਦੇ ਨਹੀਂ ਹੁੰਦੇ?
ਭੂਤ ਕਿਵੇਂ ਦਿਸਣਗੇ?
ਓਏ ਦਿਸਦੇ ਹੁੰਦੇ ਆ ਭੂਤ ਵੀ।
ਜੇ ਯਾਰ ਭੂਤ ਦਿਖਦੇ ਹੋਣ ਫਿਰ ਤਾਂ ਲੋਕ ਉਹੀ ਡਰ ਜਾਣੇ ਯਾਰ।
ਓਏ ਨਹੀਂ ਡਰਦੇ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਉਹ ਭੂਤ ਦੇਖ ਰਹੇ ਨੇ ਕਿ ਆਮ ਇਨਸਾਨਾਂ ਨੂੰ ਦੇਖ ਰਹੇ ਨੇ, ਕਿਉਂਕਿ ਭੂਤ ਵੀ ਆਮ ਇਨਸਾਨਾਂ ਵਾਂਗ ਹੀ ਦਿਸਦੇ ਨੇ।
ਤੂੰ ਬਈ ਇਹ ਕਹਿਣਾ ਹੈ ਤੂੰ ਭੂਤ ਹੈ?
ਹਾਂ, ਕੋਈ ਸ਼ੱਕ?
ਜੇ ਬਈ ਤੂੰ ਭੂਤ ਹੈ, ਗਾਇਬ ਹੋ ਕੇ ਦਿਖਾ, ਦਿਖਾ ਫਿਰ।
ਤੈਨੂੰ ਕੌਣ ਕਹਿੰਦਾ ਭੂਤ ਗਾਇਬ ਹੁੰਦੇ ਨੇ? ਓਏ ਭੂਤ ਗਾਇਬ ਨਹੀਂ ਹੁੰਦੇ ਹੁੰਦੇ ਪਾਗਲਾ।
ਮੈਨੂੰ ਬਈ ਪਤਾ ਹੈ ਭੂਤ ਗਾਇਬ ਹੁੰਦੇ ਐ।
ਓਏ ਤੈਨੂੰ ਕੀ ਪਤਾ ਵੀ ਭੂਤ ਗਾਇਬ ਹੁੰਦੇ ਨੇ? ਤੂੰ ਇੰਨੇ ਯਕੀਨ ਨਾਲ ਕਿਵੇਂ ਕਹਿ ਸਕਦਾ ਵੀ ਭੂਤ ਗਾਇਬ ਹੁੰਦੇ ਨੇ? ਤੂੰ ਕਦੇ ਦੇਖਿਆ ਕੋਈ ਭੂਤ ਗਾਇਬ ਹੁੰਦਾ?
ਮੈਂ ਭੂਤ ਨਹੀਂ ਦੇਖਿਆ, ਮੈਂ ਖੁਦ ਭੂਤ ਐ, ਖੁਦ ਭੂਤ।
ਓਏ ਭਰਾਵਾ ਚੱਲ ਚੱਲੀਏ, ਮੈਂ ਕੋਈ ਭੂਤ ਨਹੀਂ ਹੈਗਾ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ ਸੀ। ਹੁਣ ਉਹੀ ਮਜ਼ਾਕ ਤੂੰ ਨਾ ਸ਼ੁਰੂ ਕਰ, ਚੱਲ ਚੱਲੀਏ ਆਪਾਂ।
ਭੂਤ ਮਜ਼ਾਕ ਨਹੀਂ ਕਰਦੇ ਹੁੰਦੇ, ਭੂਤ ਤਾਂ ਖੁਦ ਗਾਇਬ ਹੁੰਦੇ ਹੁੰਦੇ ਨੇ।